ਹਾਂ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ ਜੀ, ਉਹ ਇਹੀ ਜਾਣਕਾਰੀ ਹੈ ਕਿ ਜਿਹੜੀ ਸਿਹਤ ਹੈ ਜੀ, ਇਹ ਸੁਧਾਰ ਹੋਇਆ। ਮਾਮਲਾ ਗੜਬੜ ਹੋ ਗਿਆ ਤਾਂ ਸਿਹਤ ਦਾ, ਸਿਹਤ ਜਿਹੜੀ ਢਿੱਲੀ ਹੋ ਗਈ ਜੀ। ਟਾਈਫਾਇਡ ਵਗੈਰਾ ਔਰ ਬਲਗਮ, ਕਫ, ਖਾਂਸੀ ਇਹਨੇ ਘਿਰਾਓ ਕਰ ਲਿਆ ਸੀ ਸਰੀਰ ਤੇ, ਤੇ ਹੁਣ ਸਰੀਰ ਜਿਹੜਾ ਬਿਹਤਰ ਹੋ ਗਿਆ ਜੀ। ਤੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਮਿੱਤਰੋ, ਤਰ੍ਹਾਂ ਤਰ੍ਹਾਂ ਦੇ ਰੋਗਾਂ ਨਾਲ ਸੰਬੰਧਿਤ ਜਿਹੜੀ ਵੀਡੀਓ ਉਹਦੇ ਬਾਰੇ ਰੌਸ਼ਨੀ ਪਾਵਾਂਗੇ ਜੀ। ਮੈਂ ਕਿਹਾ ਵੀ ਦੋਸਤਾਂ ਨੂੰ ਥੋੜ੍ਹਾ ਜਿਹਾ ਦੱਸ ਦਈਏ ਕਿ ਵੀਡੀਓ ਪਾਈ ਨੂੰ ਸਮਾਂ ਹੋ ਗਿਆ ਜੀ, ਸਿਹਤ ਗੜਬੜ ਹੋਣ ਦੀ ਵਜ੍ਹਾ ਦੇ ਨਾਲ ਜਿਹੜਾ ਕੋਈ ਵੀਡੀਓ ਜਾਰੀ ਨਹੀਂ ਕਰ ਸਕੇ, ਤੇ ਹੁਣ ਸਿਹਤ ਕਾਫੀ ਬਿਹਤਰ ਹੋ ਗਈ ਤੇ ਹੁਣ ਬਾਈ ਵੀਡੀਓ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ ਆਪਾਂ ਜਿਵੇਂ ਜਿਵੇਂ ਸਮਾਂ ਮਿਲੂਗਾ। ਸੈਕਸ ਦੇ ਹਵਾਲੇ ਤੋਂ ਤੇ ਹੋਰ ਬਿਮਾਰੀਆਂ ਨੇ ਜਿਵੇਂ, ਉਹਨਾਂ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਮੁਹੱਈਆ ਕਰਾਵਾਂਗੇ ਜੀ। ਤੇ ਜਿਵੇਂ ਨਾਮਰਦੀ ਹੋ ਗਈ, ਧਾਤ ਹੋ ਗਿਆ, ਸਪਨ ਦੋਸ਼ ਹੋ ਗਿਆ, ਸ਼ਿਗਰ ਪੱਤਨ ਹੋ ਗਿਆ, ਗਠੀਆ ਵਗੈਰਾ ਹੋ ਗਿਆ, ਗੋਡਿਆਂ ਦਾ ਦਰਦ ਵਗੈਰਾ ਹੋ ਗਿਆ, ਇਹਨਾਂ ਦੇ ਹਵਾਲੇ ਤੋਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਾਂਗੇ ਜੀ। ਠੀਕ ਆ ਜੀ। ਤੇ ਮਾਂ ਮਿੱਤਰਾਂ ਨੂੰ ਛੋਟੀ ਜਾਣਕਾਰੀ ਦੱਸ ਦਈਏ ਕਿ ਸਿਹਤ ਗੜਬੜ ਹੋਣ ਦੀ ਵਜ੍ਹਾ ਦੇ ਨਾਲ ਬਾਈ ਕੋਈ ਵੀਡੀਓ ਜਾਰੀ ਨਹੀਂ ਕਰ ਸਕੇ, ਤੇ ਹੁਣ ਸੁਧਾਰ ਹੈ ਜੀ, ਠੀਕ ਹੋ ਗਿਆ ਮਹਾਰਾਜ। ਸਤਿ ਸ਼੍ਰੀ ਅਕਾਲ ਜੀ। ਤਰ੍ਹਾਂ ਤਰ੍ਹਾਂ ਦੀ ਜਾਣਕਾਰੀ ਮਿਲੂਗੀ ਬਾਈ। ਹਾਂ ਜੀ, ਸਤਿ ਸ਼੍ਰੀ ਅਕਾਲ ਮਿੱਤਰੋ।